ਸਤਲੁਜ ਦਰਿਆ ਦੀ ਮਿੱਟੀ ਜਿਹੜੀ ਆ ਉਹ ਹਾਲੇ ਵੀ ਘਰ ਵਿੱਚ ਪਈ ਨਜ਼ਰ ਆ ਰਹੀ ਆ। ਤਾਂ ਨਾਲ ਹੀ ਸਤਲੁਜ ਦਰਿਆ ਜਿਹੜਾ ਉਹ ਲੱਗਦਾ ਦੂਰ ਦੂਰ ਤੱਕ ਤੁਸੀਂ ਦੇਖੋਗੇ, ਸਾਰੀ ਦੀ ਸਾਰੀ ਜ਼ਮੀਨ ਜਿਹੜੀ ਆ ਉਹ ਸਤਲੁਜ ਦੇ ਪਾਣੀ ਵਿੱਚ ਡੁੱਬ ਚੁੱਕੀ ਆ। ਅਮਰਜੀਤ ਜੀ, ਜਦੋਂ ਹੜ੍ਹ ਆਏ ਸੀਗੇ ਕਿੰਨਾ ਕਿੰਨਾ ਪਾਣੀ ਸੀਗਾ ਇੱਥੇ?
ਤਿੰਨ ਤਿੰਨ ਫੁੱਟ ਹੋ ਗਿਆ ਕਮਰਿਆਂ 'ਚ ਨਾ, ਤਿੰਨ ਤਿੰਨ ਫੁੱਟ ਕਮਰਿਆਂ 'ਚ ਹੋ ਗਿਆ ਸੀ ਜੀ।
ਹੂੰ। ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਉਹ ਨੁਕਸਾਨ ਸਾਰਾ ਹੀ ਹੋ ਗਿਆ ਤਕਰੀਬਨ, ਫਸਲ, ਜ਼ਮੀਨ ਸਭ ਕੁਛ ਹੀ ਖਰਾਬ ਹੋ ਗਿਆ।
ਹੂੰ।
ਜ਼ਮੀਨ ਵੀ ਰੁੜ ਗਈ ਜਿਹੜੀ ਦੋ ਢਾਈ ਕਿੱਲੇ ਸੀ ਸਾਡੇ ਕੋਲ।
ਤਾਂ ਹੁਣ ਵਿਆਹ ਰੱਖਿਆ ਹੋਇਆ ਧੀ ਦਾ?
ਹਾਂਜੀ, ਦਸੰਬਰ ਮਹੀਨੇ 'ਚ ਰੱਖਿਆ ਹੋਇਆ ਜੀ।
ਤੁਸੀਂ ਦੱਸ ਰਹੇ ਹੋ ਕਿ ਦਸੰਬਰ ਮਹੀਨੇ ਵਿੱਚ ਧੀ ਦਾ ਵਿਆਹ, ਤੇ ਅੱਜ ਪਹਿਲੀ ਦੱਥਾ ਹੁੰਦਿਆਂ ਵੀ ਹੱਥ ਅੱਡਣ ਵਾਲੀ ਜਿਹੜੀ ਨੌਬਤ ਆ ਉਹ ਆ ਗਈ ਆ।
ਹਾਂਜੀ, ਸਭ ਕੁਛ ਹੀ ਜ਼ਮੀਨ ਦੇ ਆਸਰੇ ਹੀ ਸੀ ਕਰਨਾ, ਤੇ ਫਸਲ ਤਾਂ ਸਾਰੀ ਅਹ, ਰੁੜ ਗਈ ਆ, ਜ਼ਮੀਨ ਵੀ ਰੁੜ ਗਈ ਆ। ਬਹੁਤ ਮੁਸ਼ਕਲ ਹੋਈ ਪਈ ਸਾਨੂੰ, ਅਸੀਂ ਆਪਦੀ ਬੱਚੀ ਦਾ ਕਾਰਜ ਕਿਵੇਂ ਕਰੀਏ।
ਮਨ ਕਿੰਨਾ ਕੁ ਦੁਖੀ ਹੁੰਦਾ ਕਿ ਬੱਚੀ ਵਿਆਹੁਣ ਵਾਲੀ ਆ, ਜਵਾਨ ਆ, ਘਰੇ ਬੂਹੇ ਤੇ ਬੈਠੀ ਹੋਈ ਆ,
ਹਾਂਜੀ, ਦੋ ਬੇਟੀਆਂ, ਬਹੁਤ ਟੈਨਸ਼ਨ ਹੈ ਸਾਨੂੰ।
ਕਿ ਮਾਂ ਵਿਚਾਰੀ ਭਾਵੁਕ ਹੋ ਗਈ ਆ, ਅੱਖਾਂ 'ਚ ਹੰਝੂ ਜਿਹੜੇ ਆ ਉਹ ਨਿਕਲ ਆਏ ਆ, ਕਿਉਂਕਿ ਜ਼ਿੰਮੇਵਾਰੀ ਆ। ਪੋਤੀ ਦਾ ਵਿਆਹ ਰੱਖਿਆ ਹੋਇਆ ਤੇ ਪਰਿਵਾਰ ਕਹਿੰਦਾ ਕਿ ਸਾਡੇ ਕੋਲੇ ਕੁਝ ਵੀ ਨਹੀਂ ਗਾ ਕਿ ਜਿਹੜੀ ਧੀ ਦੀ ਡੋਲੀ ਜਿਹੜੀ ਆ ਉਹ ਘਰੋਂ ਤੋਰ ਸਕੀਏ।
ਵਾਹਿਗੁਰੂ ਜੀ, ਬਹੁਤ ਬਹੁਤ ਔਖਾ ਹੋਇਆ ਪਿਆ, ਬੜਾ ਔਖਾ ਹੋਇਆ ਪਿਆ। ਧੀਆਂ ਪੁੱਤਾਂ ਨੂੰ ਨਾ ਵੇਖ ਕੇ ਦੁੱਖ ਬੜਾ ਆਉਣ ਡਿਆ ਬੱਚੀਆਂ ਦਾ।
ਹੂੰ ਹੂੰ
ਨਾ ਕੋਈ ਬੱਚੀਆਂ ਦਾ ਨਾ ਕੋਈ ਰੀਝ ਨਾ ਪੂਰੀ ਹੋਈ, ਨਾ ਕੋਈ ਕੀਤਾ ਨਾ ਗਿਆ, ਤੇ ਕੀ ਕਰਾਂਗੇ, ਕਾਹਦੇ ਨਾਲ ਕਰ ਲਾਂਗੇ?
ਹੂੰ
ਅਗਲੇ ਸੱਜਣ ਤੋਂ ਵਿਆਹ ਮੰਗਣਾ ਹੀ ਆ, ਅਗਲੇ ਨੂੰ ਸਾਲ ਤੋਂ ਮੰਗੀ ਨੂੰ ਕੋਈ ਸੁੱਖ ਨਾ ਹੋ ਗਿਆ।
ਬਿਲਕੁਲ।
ਇਹ ਬੜਾ ਔਖਾ ਹੋਇਆ ਪਿਆ, ਕੋਈ ਕੋਈ ਨਾ ਕੋਈ ਮਦਦ ਦਿੱਤੀ ਜਾਵੇ।
ਹੂੰ।
ਹਾਂਜੀ, ਜੇ ਮਾਜਵਾ ਤੇ ਮਾਜਵਾ ਵੀਹ ਵੀਹ ਹਜ਼ਾਰ ਤਾਂ ਅਸੀਂ ਉਂਝ ਲਾਈ ਬੈਠੇ ਆ ਪੈਲੀਆਂ ਤੇ, ਖਰਚੇ ਲਾਈ ਬੈਠੇ ਫਸਲਾਂ ਦੇ, ਤੇ ਵੀਹ ਵੀਹ ਹਜ਼ਾਰ ਨਾਲ ਸਾਨੂੰ ਉਹ ਕਿੱਥੋਂ ਸਾਡਾ ਹੱਕ ਪੂਰਾ ਹੋ ਜੂ ਮਾਜਵੇ ਦਾ। ਜ਼ਮੀਨ ਫਸਲ ਸਾਡੀ ਜਿਹੜੀ ਤਿੰਨ ਤੋਂ ਚਾਰ ਲੱਖ ਦੀ ਫਸਲ ਸੀ ਜਿਹੜੀ ਰੁੜ ਗਈ ਏ। ਚੁੱਕ ਚੱਕ ਕੇ ਜੋ ਕਰਜ਼ ਮਾਣ ਅਸੀਂ ਫਸਲਾਂ ਦੇ ਲਾਏ ਵੀ ਫਸਲ ਹੋਊਗੀ, ਕੱਲ੍ਹ ਨੂੰ ਵਿਆਹ ਕਾਰਜ ਕਰਾਂਗੇ ਬੱਚਿਆਂ ਦੇ। ਜੇ ਫਸਲ ਨਾ ਰੁੜਦੀ ਸਾਨੂੰ ਕੋਈ ਨੁਕਤ ਨਹੀਂ ਸੀ, ਜ਼ਮੀਨ ਵੀ ਖਰਾਬ ਹੋਈ, ਜ਼ਮੀਨ ਖਰਾਬ ਨਾ ਹੁੰਦੀ ਫਿਰ ਵੀ ਸਾਨੂੰ ਕੋਈ ਨਹੀਂ, ਅਗਾਂਹ ਆਉਣ ਵਾਲੇ ਸਮੇਂ ਸਾਨੂੰ ਝਾਗ ਹੋ ਜਾਂਦੀ ਵੀ ਸਾਡੀ ਫਸਲ ਹੋ ਜਾਣੀ। ਹੁਣ ਤਾਂ ਜ਼ਮੀਨ ਖਰਾਬ ਹੋ ਗਈ, ਹੁਣ ਤਾਂ ਝਾਗ ਫਸਲ ਵਾਲੀ ਵੀ ਗਈ।
ਬੀਤੇ ਦਿਨੀ ਪੰਜਾਬ ਵਿੱਚ ਆਏ ਹੜ੍ਹਾਂ ਨੇ ਲੋਕਾਂ ਨੂੰ ਕੱਖੋਂ ਹੌਲੇ ਕਰਕੇ ਰੱਖ ਦਿੱਤਾ। ਜ਼ਮੀਨਾਂ ਪਾਣੀ ਵਿੱਚ ਡੁੱਬ ਗਈਆਂ, ਘਰ ਢਹਿ ਢੇਰੀ ਹੋ ਗਏ। ਅਗਰ ਗੱਲ ਕਰੀਏ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੀ ਤਾਂ ਫਿਰੋਜ਼ਪੁਰ ਵਿੱਚ ਵੀ ਹੜ੍ਹਾਂ ਨੇ ਭਾਰੀ ਤਬਾਹੀ ਜਿਹੜੀ ਆ ਉਹ ਮਚਾਈ ਸੀਗੀ। ਅਨੇਕਾਂ ਪਿੰਡ ਜਿਹੜੇ ਆ ਉਹ ਹੜ੍ਹਾਂ ਦੀ ਮਾਰ ਹੇਠ ਆ ਗਏ ਸਨ। ਅੱਜ ਅਸੀਂ ਇੱਕ ਤੁਹਾਨੂੰ ਐਸੇ ਕਿਸਾਨ ਦੇ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੇ ਕੋਲ ਮਹਿਜ ਹੀ ਢਾਈ ਕਿੱਲੇ ਜ਼ਮੀਨ ਸੀਗੀ, ਉਹ ਵੀ ਹੜ੍ਹਾਂ ਦੇ ਪਾਣੀ ਵਿੱਚ ਡੁੱਬ ਗਈ ਤੇ ਦਸੰਬਰ ਵਿੱਚ ਉਸਨੇ ਧੀ ਦਾ ਵਿਆਹ ਜਿਹੜਾ ਉਹ ਰੱਖਿਆ ਹੋਇਆ ਸੀਗਾ ਤੇ ਹੁਣ ਪਰਿਵਾਰ ਜਿਹੜਾ ਉਹ ਸੋਚੀ ਪਿਆ ਹੋਇਆ ਕਿ ਕੀ ਕੀਤਾ ਜਾਵੇ ਤੇ ਕੀ ਨਾ ਕੀਤਾ ਜਾਵੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਘਰ ਦੀਆਂ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਕਿਸਾਨ ਦੇ ਘਰ ਦੀਆਂ ਹਨ, ਜਿੱਥੇ ਦੱਸਿਆ ਜਾ ਰਿਹਾ ਕਿ ਜਦੋਂ ਹੜ੍ਹ ਆਏ ਸੀ ਤਾਂ ਇੱਥੇ ਤਿੰਨ ਤੋਂ ਲੈ ਕੇ ਤਿੰਨ ਤਿੰਨ ਫੁੱਟ ਪਾਣੀ ਜਿਹੜਾ ਉਹ ਘਰ ਦੇ ਅੰਦਰ ਦਾਖਲ ਜਿਹੜਾ ਉਹ ਹੋ ਗਿਆ ਸੀਗਾ। ਤਾਂ ਹਜੇ ਤੱਕ ਤਸਵੀਰ ਤੁਸੀਂ ਦੇਖ ਸਕਦੇ ਹੋ, ਹਜੇ ਤੱਕ ਮਿੱਟੀ ਜਿਹੜੀ ਆ ਸਤਲੁਜ ਦੀ, ਸਤਲੁਜ ਦਰਿਆ ਦੀ ਮਿੱਟੀ ਜਿਹੜੀ ਆ ਉਹ ਹਾਲੇ ਵੀ ਘਰ ਵਿੱਚ ਪਈ ਨਜ਼ਰ ਆ ਰਹੀ ਆ, ਕਿਉਂਕਿ ਲਾਸਟ ਪਿੰਡ ਆ ਤਾਂ ਨਾਲ ਹੀ ਸਤਲੁਜ ਦਰਿਆ ਜਿਹੜਾ ਉਹ ਲੱਗਦਾ ਦੂਰ ਦੂਰ ਤੱਕ ਤੁਸੀਂ ਦੇਖੋਗੇ ਸਾਰੀ ਦੀ ਸਾਰੀ ਜ਼ਮੀਨ ਜਿਹੜੀ ਆ ਉਹ ਸਤਲੁਜ ਦੇ ਪਾਣੀ ਵਿੱਚ ਡੁੱਬ ਚੁੱਕੀ ਆ। ਬਿਲਕੁਲ ਸਾਹਮਣੇ ਫਾੜ ਜਿਹੜੀ ਆ ਉਹ ਵਗਦੀ ਆ, ਜਿੱਥੇ ਇਹਨਾਂ ਦੀ ਮਾਲਕੀ ਜ਼ਮੀਨ ਸੀਗੀ ਮਹਿਜ ਹੀ ਢਾਈ ਕਿੱਲੇ, ਉਹ ਵੀ ਸਾਰੀ ਦੀ ਸਾਰੀ ਜਿਹੜੀ ਆ ਉਹ ਮਿੱਟੀ ਨਾਲ ਭਰ ਚੁੱਕੀ ਆ। ਤਾਂ ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਦੀਆਂ ਹਨ, ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਆ। ਤਾਂ ਸਾਡੇ ਨਾਲ ਇੱਥੇ ਪਰਿਵਾਰਕ ਮੈਂਬਰ ਵੀ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਛੋਟਾ ਕਿਸਾਨ ਦਾ ਪਰਿਵਾਰ ਆ, ਜ਼ਮੀਨ ਤੇ ਹੀ ਜਿਹੜਾ ਘਰ ਦਾ ਗੁਜ਼ਾਰਾ ਉਹ ਚੱਲਦਾ ਸੀਗਾ, ਹੋਰ ਕਾਰੋਬਾਰ ਵੀ ਜਿਹੜਾ ਉਹ ਪਰਿਵਾਰ ਕੋਲ ਨਹੀਂ ਗਾ। ਜ਼ਮੀਨ ਦੇ ਆਸਰੇ ਹੀ ਜਿਹੜਾ ਚੁੱਲ੍ਹਾ ਜਿਹੜਾ ਉਹ ਬਲਦਾ ਸੀਗਾ, ਤਾਂ ਜ਼ਮੀਨ ਜਿਹੜੀ ਸਾਰੀ ਦੀ ਸਾਰੀ ਆ ਉਹ ਪਾਣੀ ਵਿੱਚ ਡੁੱਬ ਗਈ ਆ। ਤੇ ਹੁਣ ਪਰਿਵਾਰ ਨੂੰ ਫਿਕਰ ਸਤਾ ਰਿਹਾ ਕਿ ਦਸੰਬਰ ਮਹੀਨੇ ਵਿੱਚ ਧੀ ਦਾ ਜਿਹੜਾ ਵਿਆਹ ਰੱਖਿਆ ਹੋਇਆ ਸੀਗਾ ਤੇ ਕੋਲੇ ਹੜ੍ਹਾਂ ਨੇ ਇੱਕ ਪੈਸਾ ਤੱਕ ਵੀ ਜਿਹੜਾ ਉਹ ਨਹੀਂ ਛੱਡਿਆ। ਤਾਂ ਗੱਲਬਾਤ ਕਰ ਲੈਂਦੇ, ਸਾਡੇ ਨਾਲ ਪਰਿਵਾਰ ਮੌਜੂਦ ਆ। ਭੈਣ ਜੀ, ਨਾਮ ਕੀ ਹੈ ਤੁਹਾਡਾ?
ਅਮਰਜੀਤ ਕੌਰ ਜੀ।
ਅਮਰਜੀਤ ਜੀ, ਜਦੋਂ ਹੜ੍ਹ ਆਏ ਸੀਗੇ ਕਿੰਨਾ ਕਿੰਨਾ ਪਾਣੀ ਸੀਗਾ ਇੱਥੇ?
ਦੋ ਤਿੰਨ ਤਿੰਨ ਫੁੱਟ ਹੋ ਗਏ ਕਮਰੇ 'ਚ ਨਾ, ਤਿੰਨ ਤਿੰਨ ਫੁੱਟ ਕਮਰਿਆਂ 'ਚ ਹੋ ਗਿਆ ਸੀ ਜੀ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਤੋਂ ਨੁਕਸਾਨ ਸਾਰਾ ਹੀ ਹੋ ਗਿਆ ਤਕਰੀਬਨ, ਫਸਲ, ਜ਼ਮੀਨ ਸਭ ਕੁਝ ਹੀ ਖਰਾਬ ਹੋ ਗਿਆ।
ਹੂੰ
ਜ਼ਮੀਨ ਵੀ ਰੁੜ ਗਈ ਜਿਹੜੀ ਦੋ ਢਾਈ ਕਿੱਲੇ ਸੀ ਸਾਡੇ ਕੋਲੇ।
ਹੂੰ ਤਾਂ ਇਸ ਤੋਂ ਇਲਾਵਾ ਕੋਈ ਹੋਰ ਕਾਰੋਬਾਰ?
ਨਹੀਂ, ਹੋਰ ਕੋਈ ਕਾਰੋਬਾਰ ਨਹੀਂ, ਖੇਤੀਬਾੜੀ ਸੀ ਜੀ।
ਖੇਤੀਬਾੜੀ ਸੀ।
ਹਾਂਜੀ।
ਤਾਂ ਹੁਣ ਵਿਆਹ ਰੱਖਿਆ ਹੋਇਆ ਧੀ ਦਾ?
ਹਾਂਜੀ, ਦਸੰਬਰ ਮਹੀਨੇ 'ਚ ਰੱਖਿਆ ਹੋਇਆ ਜੀ।
ਤੇ ਹੁਣ ਫਿਰ ਕਿੱਦਾਂ ਕਾਰਜ ਕਰੋਗੇ, ਕਿਉਂਕਿ ਜ਼ਮੀਨ ਵੀ ਡੁੱਬ ਗਈ ਆ, ਤੁਸੀਂ ਦੱਸ ਰਹੇ ਹੋ ਕਿ ਪੈਸੇ ਦੀ ਵੀ ਕਾਫੀ ਤੰਗੀ ਆ, ਤੇ ਫਿਰ ਧੀ ਦਾ ਵਿਆਹ ਕਿਵੇਂ ਕਿੱਦਾਂ ਕੀਤਾ ਜਾਊਗਾ?
ਅਸੀਂ ਤਾਂ ਵੀਰਾਂ ਅੱਗੇ ਜਿਹੜੇ ਵੀਰ ਮਦਦ ਕਰ ਸਕਦੇ ਸਾਡੀ ਕਰਨ, ਅਸੀਂ ਬੱਚੀ ਦਾ ਕਰਜ਼ ਕਰਨਾ।
ਹੂੰ ਕਿੰਨਾ ਕੁ ਔਖਾ ਹੋਇਆ ਪਿਆ ਅੱਜ। ਤੁਸੀਂ ਦੱਸ ਰਹੇ ਹੋ ਕਿ ਦਸੰਬਰ ਮਹੀਨੇ ਵਿੱਚ ਧੀ ਦਾ ਵਿਆਹ ਤੇ ਅੱਜ ਪਹਿਲੀ ਦੱਥਾ ਹੁੰਦਿਆਂ ਵੀ ਹੱਥ ਅੱਡਣ ਵਾਲੀ ਜਿਹੜੀ ਨੌਬਤ ਆ ਉਹ ਆ ਗਈ ਆ।
ਹਾਂਜੀ, ਸਭ ਕੁਛ ਹੀ ਜ਼ਮੀਨ ਦੇ ਆਸਰੇ ਹੀ ਸੀ ਕਰਨਾ ਤੇ ਫਸਲ ਤਾਂ ਸਾਰੀ ਰੁੜ ਗਈ ਆ, ਜ਼ਮੀਨ ਵੀ ਰੁੜ ਗਈ ਆ। ਬਹੁਤ ਮੁਸ਼ਕਲ ਹੋਈ ਪਈ ਸਾਨੂੰ, ਅਸੀਂ ਆਪਦੀ ਬੱਚੀ ਦਾ ਕਾਰਜ ਕਿਵੇਂ ਕਰੀਏ?
ਹੂੰ ਮਨ ਕਿੰਨਾ ਕੁ ਦੁਖੀ ਹੁੰਦਾ ਕਿ ਬੱਚੀ ਵਿਆਹੁਣ ਵਾਲੀ ਆ, ਜਵਾਨ ਆ, ਘਰੇ ਬੂਹੇ ਤੇ ਬੈਠੀ ਹੋਈ ਆ।
ਹਾਂਜੀ, ਦੋ ਬੇਟੀਆਂ, ਬਹੁਤ ਟੈਨਸ਼ਨ ਹੈ ਜੀ ਸਾਨੂੰ।
ਕੋਈ ਸੰਸਥਾ ਨਾਲ ਕਿਸੇ ਨਾਲ ਜਾਂ ਕਿਸੇ ਸਮਾਜ ਸੇਵੀ ਵੀਰ ਨਾਲ ਕੋਈ ਗੱਲਬਾਤ ਹੋਈ ਆ ਕਿ ਸਾਡੀ ਮਦਦ ਜਿਹੜੀ ਆ ਉਹ ਕੀਤੀ ਜਾਵੇ?
ਹਾਂਜੀ ਹਾਂਜੀ, ਹੋਈ। ਇੱਕ ਸੰਸਥਾ ਆਈ ਸੀ ਸਿੱਖ ਯੂਨਾਈਟਡ, ਉਹਨਾਂ ਨੇ ਕਿਹਾ ਸੀ ਅਸੀਂ ਤੁਹਾਡੀ ਮਦਦ ਕਰਾਂਗੇ, ਬੱਚੀ ਦਾ ਕਰਜ਼ ਹੋ ਸਕਦਾ ਹੈ।
ਹੂੰ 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 ਜੇ ਹੜ੍ਹ ਨਾ ਆਉਂਦੇ ਫਿਰ ਤਾਂ ਵਿਆਹ ਵਧੀਆ ਹੋਣਾ ਸੀਗਾ।
ਹਾਂਜੀ, ਬਹੁਤ ਵਧੀਆ ਹੋਣਾ ਸੀ, ਫਿਰ ਸਾਨੂੰ ਕੋਈ ਤੰਗੀ ਨਹੀਂ ਸੀ, ਕੋਈ ਕਿਸੇ ਤੋਂ ਮੰਗਣ ਦੀ ਜ਼ਰੂਰਤ ਨਹੀਂ ਸੀ।
ਹੂੰ ਕਦੇ ਸੋਚਿਆ ਸੀ ਇਹ ਵੀ ਦਿਨ ਜਿਹੜੇ ਆ ਉਹ ਦੇਖਣੇ ਪੈਣਗੇ?
ਹਾਂਜੀ, ਅਸੀਂ ਨਹੀਂ ਜੀ, ਇਹ ਨਹੀਂ ਸੋਚਿਆ ਕਦੀ।
ਤਾਂ ਇਹ ਮਾਂ ਬੱਚੀ ਦੀ ਭਾਵੁਕ ਆ, ਕਿਉਂਕਿ ਧੀ ਦਾ ਵਿਆਹ ਜਿਹੜਾ ਉਹ ਰੱਖਿਆ ਹੋਇਆ ਤੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਪਰਿਵਾਰ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਮਾਂ ਵਿਚਾਰੀ ਭਾਵੁਕ ਹੋ ਗਈ ਆ, ਅੱਖਾਂ 'ਚ ਹੰਝੂ ਜਿਹੜੇ ਆ ਉਹ ਨਿਕਲ ਆਏ ਆ, ਕਿਉਂਕਿ ਜ਼ਿੰਮੇਵਾਰੀ ਆ। ਧੀਆਂ ਜਿਹੜੀਆਂ ਉਹ ਬੂਹੇ ਤੇ ਬੈਠੀਆਂ ਹੋਈਆਂ, ਦੋ ਧੀਆਂ ਇੱਕ ਬੇਟਾ, ਤਾਂ ਦੋਨੋਂ ਧੀਆਂ ਹੀ ਜਿਹੜੀਆਂ ਉਹ ਜਵਾਨ ਆ। ਇੱਕ ਦਾ ਵਿਆਹ ਰੱਖਿਆ ਹੋਇਆ ਤਾਂ ਦੂਸਰੀ ਦੀ ਵੀ ਨਾਲ ਦੂਸਰੀ ਦੀ ਵੀ ਤਿਆਰੀ ਕਰ ਰਹੇ ਸੀਗੇ, ਕੋਈ ਨਾ ਕੋਈ ਘਰ ਵੇਖ ਕੇ ਉਸ ਦਾ ਵੀ ਕੋਈ ਰਿਸ਼ਤਾ ਜਿਹੜਾ ਉਹ ਕੀਤਾ ਜਾ ਸਕੇਗਾ ਤਾਂ ਉਸ ਨੂੰ ਵੀ ਆਪਦੇ ਘਰ ਜਿਹੜਾ ਉਹ ਤੋਰਿਆ ਜਾਵੇਗਾ। ਪਰ ਹੜ੍ਹਾਂ ਨੇ ਕੁਛ ਵੀ ਜਿਹੜਾ ਉਹ ਪੱਲੇ ਨਹੀਂ ਛੱਡਿਆ, ਜ਼ਮੀਨ ਵੀ ਡੋਬਤੀ ਆ, ਪੈਸਾ ਵੀ ਪੱਲੇ ਨਹੀਂ ਰਿਹਾ। ਤੇ ਹੁਣ ਪਰਿਵਾਰ ਜਿਹੜਾ, ਪਰਿਵਾਰ ਦੀ ਨੌਬਤ ਇੱਥੋਂ ਤੱਕ ਆ ਗਈ ਆ ਕਿ ਸਮਾਜ ਸੇਵੀ ਸੰਸਥਾਵਾਂ ਅੱਗੇ ਬੇਨਤੀ ਕਰਨੀ ਪੈ ਰਹੀ ਆ ਕਿ ਉਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਵੇ। ਤਾਂ ਸਾਡੇ ਨਾਲ ਹੋਰ ਵੀ ਪਰਿਵਾਰਕ ਮੈਂਬਰ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿੰਨਾ ਕੁ ਔਖਾ, ਬੱਚੀਆਂ ਜਵਾਨ ਆ, ਬੂਹੇ ਤੇ ਬੈਠੀਆਂ ਹੋਈਆਂ, ਵਿਆਹ ਧਰਿਆ ਹੋਇਆ ਤੇ ਪੱਲੇ ਇੱਕ ਪੈਸਾ ਤੱਕ ਨਹੀਂ ਗਾ।
ਹਾਂਜੀ ਜੀ, ਜੋ ਛੱਲੀ ਪੁਣੀ ਅਸੀਂ ਫਸਲ ਤੇ ਲਾ ਲਈ ਸੀ, ਜੋ ਪੈਸਾ ਟਕਾੜ ਤੇ ਫਸਲਾਂ ਤੇ ਲਾਇਆ ਸੀ, ਖਰਚਾ ਕੀਤਾ ਸੀ ਵੀ ਜ਼ਮੀਨ ਫਸਲ ਸਾਡੀ ਜਿਹੜੀ ਤਿੰਨ ਤੋਂ ਚਾਰ ਲੱਖ ਦੀ ਫਸਲ ਸੀ ਜਿਹੜੀ ਰੁੜ ਗਈ ਏ। ਚੁੱਕ ਚੱਕ ਕੇ ਜੋ ਕਰਜ਼ ਮਾਣ ਅਸੀਂ ਫਸਲਾਂ ਤੇ ਲਾਏ ਵੀ ਫਸਲ ਹੋਊਗੀ, ਕੱਲ੍ਹ ਨੂੰ ਵਿਆਹ ਕਾਰਜ ਕਰਾਂਗੇ ਬੱਚਿਆਂ ਦੇ। ਹਾਂਜੀ, ਜੇ ਫਸਲ ਨਾ ਰੁੜਦੀ ਸਾਨੂੰ ਕੋਈ ਨੁਕਤ ਨਹੀਂ ਸੀ, ਜ਼ਮੀਨ ਵੀ ਖਰਾਬ ਹੋਈ, ਜ਼ਮੀਨ ਖਰਾਬ ਨਾ ਹੁੰਦੀ ਫਿਰ ਵੀ ਸਾਨੂੰ ਕੋਈ ਨਹੀਂ, ਗਾਂਹ ਆਉਣ ਵਾਲੇ ਸਮੇਂ ਸਾਨੂੰ ਝਾਗ ਹੋ ਜਾਂਦੀ ਵੀ ਸਾਡੀ ਫਸਲ ਹੋ ਜਾਣੀ। ਹੁਣ ਤਾਂ ਜ਼ਮੀਨ ਖਰਾਬ ਹੋ ਗਈ, ਹੁਣ ਤਾਂ ਝਾਗ ਫਸਲ ਵਾਲੀ ਵੀ ਗਈ। ਆਉਣ ਵਾਲੇ ਸਮੇਂ ਦੀ ਵੀ ਜਿਹੜੀ ਆ ਗਾਂਹ ਸਾਨੂੰ ਵੀ ਉਹ ਵੀ ਔਖੀ ਸਥਿਤੀ ਹੈ ਵੀ ਗਾਂਹ ਬੱਚਿਆਂ ਨੇ ਖਾਣਾ ਕਿੱਥੋਂ, ਪੀਣਾ ਕਿੱਥੋਂ।
ਕੋਈ ਜਿੱਦਾਂ ਮਿੱਟੀ ਭਰੀ ਹੋਈ ਹੈ ਇੱਕ ਜ਼ਮੀਨ ਦੇ ਵਿੱਚ ਤੇ ਲੱਗਦਾ ਕਿ ਜਲਦ ਜ਼ਮੀਨ ਜਿਹੜੀ ਉਹ ਵਾਹੀਯੋਗ ਹੋਊਗੀ?
ਇਹ ਤਾਂ ਜੇ ਮਿੱਟੀ ਭਰੀਚੀ ਹੈ, ਇਹ ਤਾਂ ਚਲੋ ਕੋਈ ਹੁਣ ਮਹੀਨੇ ਦਸ ਦਿਨਾਂ ਤੱਕ ਚਲੋ ਵਗ ਜੂਗੀ, ਬੀਜੀ ਜਾਊਗੀ। ਜਿਹਦੇ ਵਿੱਚ ਹੁਣ ਪਾੜ ਪੈ ਗਿਆ, ਪਾਣੀ ਖੜਾ ਆ, ਤਾਰੂ ਡੂੰਘਾ ਪਾਣੀ ਆ, ਵੀਹ ਵੀਹ ਫੁੱਟ ਪਾਣੀ, ਉਹ ਤਾਂ ਨਹੀਂ ਬੀਜੀ ਜਾਣੀ। ਉਹਦਾ ਨਹੀਂ ਵੀ ਕੋਈ ਵੀ ਹੱਲ ਹੋ ਸਕਦਾ, ਉਹਦੇ ਨਾ ਕੋਈ ਸਰਕਾਰ ਕਰ ਸਕਦੀ, ਨਾ ਕੋਈ ਸੰਸਥਾ ਕਰ ਸਕਦੀ ਹੈ। ਚਲੋ ਆਹ ਜਿਹੜੀਆਂ ਜ਼ਮੀਨਾਂ ਬਚੀਆਂ ਵਾ, ਇਹਨਾਂ 'ਚ ਸਾਨੂੰ ਝਾਕ ਗਈ ਵੀ ਕੋਈ ਆ ਗਈ, ਕੋਈ ਸੇਵਾ ਸਮਾਜ ਵੀਰ ਆ ਕੇ ਸਾਡੀ ਸੇਵਾ ਕਰ ਦੇਣਗੇ, ਤੇਲ ਦੇ ਦੇਣਗੇ ਜਾਂ ਸਾਡੇ ਨਾਲ ਮਤ ਟਰੈਕਟਰਾਂ ਦੀ ਕਰਾ ਦੇਣਗੇ, ਬੀਜੀ ਜਾਊਗੀ। ਜਿਹਦੇ ਵਿੱਚ ਹੁਣ ਵੀਹ ਵੀਹ ਤੀਹ ਤੀਹ ਫੁੱਟ ਪਾਣੀ, ਉਹਦੀ ਨਹੀਂ ਕੋਈ ਝਾਕ ਕੇ ਬੀਜੀ ਜਾਊਗੀ। ਉਹ ਤੇ ਕੋਈ ਵੀ ਕੋਈ ਵੀ ਸੰਸਥਾ ਨਹੀਂ ਕੋਈ ਹੱਲ ਕਰ ਸਕਦੀ ਉਹਦਾ। ਜਿਹਦੇ ਵਿੱਚ ਹੁਣ ਪਾਣੀ ਆ, ਵੀਹ ਫੁੱਟ ਪਾਣੀ ਆ, ਟੋਆ ਡੂੰਘਾ, ਉੱਥੇ ਕਿੱਥੋਂ ਕਰ ਲੈ ਕੋਈ ਸੰਸਥਾ ਵੀ ਕੋਈ ਗੱਲ। ਹਾਂਜੀ,
ਕੀ ਮੰਗ ਕੀ ਕਰਦੇ ਆ?
ਮੰਗ ਤਾਂ ਇਹ ਕਰਦੇ ਆ ਵੀ ਜੋ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਸਰਕਾਰ ਵੱਲੋਂ ਵੀ। ਸਰਕਾਰ ਨੂੰ ਵੀ ਇਹ ਅਪੀਲ ਕਰਦੇ ਆ ਵੀ ਸਾਡੀਆਂ ਜਿਹੜੀਆਂ ਜ਼ਮੀਨਾਂ ਖਰਾਬ ਹੋਈਆਂ, ਇਹ ਤੋਂ ਵੱਧ ਤੋਂ ਵੱਧ ਸਾਨੂੰ ਕੋਈ ਜ਼ਮੀਨਾਂ ਦੇ ਕੋਈ ਦਿੱਤੇ ਜਾਣ, ਮੁਆਵਜ਼ੇ ਦਿੱਤੇ ਜਾਣ।
ਕੋਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ? ਕਿਉਂਕਿ ਸਰਕਾਰ ਨੇ ਐਲਾਨ ਕਰ ਦਿੱਤਾ ਕਿ ਜਿੰਨਾ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਹੜ੍ਹਾਂ ਕਾਰਨ ਡੁੱਬੀ ਆ, ਫਸਲ ਡੁੱਬੀ ਆ, ਉਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਊਗਾ।
ਦੇਖੋ ਜੀ, ਸਰਕਾਰ ਕਹਿ ਰਹੀ ਵੀ ਅਸੀਂ ਹੁਣ ਅਸੀਂ ਤਾਂ ਸੁਣੀਆਂ ਗੱਲਾਂ ਕਰਦੇ ਹਾਂ, ਸਰਕਾਰ ਕਹਿ ਰਹੀ ਵੀ ਪਝੱਤਰ ਪਝੱਤਰ ਸੌ ਰੁਪਈਆ ਅਸੀਂ ਜਿਹੜੇ ਜਿੰਨਾ ਦੀ ਪੈਲੀ ਰੇਤ ਪਈ ਆ ਜਾਂ ਪਾੜ ਪਏ ਦਾਂਗੇ। ਪਝੱਤਰ ਸੌ ਨਾਲ ਤੁਹਾਨੂੰ ਸੌ ਲੀਟਰ ਡੀਜ਼ਲ ਵੀ ਨਹੀਂ ਆਉਂਦਾ। ਸੌ ਲੀਟਰ ਡੀਜ਼ਲ ਤਾਂ ਜੇ ਟਰੈਕਟਰ ਦੇ ਵਿੱਚ ਮਚਾਈਏ ਤਾਂ ਇੱਕ ਦਿਨ ਚ ਮੱਚ ਜਾਂਦਾ। ਤੇ ਇੱਕ ਦਿਨ ਚ ਜਿਹੜਾ ਕਨਾਲ ਥਾਂ ਨਹੀਂ ਟਰੈਕਟਰ ਬਣਾਉਂਦਾ ਜੇ ਜ਼ਿਆਦਾ ਖਰਾਬ ਹੋਇਆ ਹੋਵੇ ਤੇ। ਤੇ ਜਿਹੜੇ ਕਿੱਲਿਆਂ ਦੇ ਕਿੱਲੇ ਖਰਾਬ ਹੋਏ, ਕਿੱਥੋਂ ਇੱਕ ਸੌ ਲੀਟਰ ਨਾਲ ਪਝੱਤਰ ਸੌ ਨਾਲ ਕਿੱਥੋਂ ਜ਼ਮੀਨ ਬਣ ਜੂਗੀ? ਹਾਂਜੀ, ਜੇ ਮਾਜਵਾ ਤੇ ਮਾਜਵਾ ਵੀਹ ਵੀਹ ਹਜ਼ਾਰ ਤਾਂ ਅਸੀਂ ਉਂਝ ਲਾਈ ਬੈਠੇ ਆ ਪੈਲੀਆਂ ਤੇ, ਖਰਚੇ ਲਾਈ ਬੈਠੇ ਫਸਲਾਂ ਦੇ, ਤੇ ਵੀਹ ਵੀਹ ਹਜ਼ਾਰ ਨਾਲ ਸਾਨੂੰ ਉਹ ਕਿੱਥੋਂ ਸਾਡਾ ਹੱਕ ਪੂਰਾ ਹੋ ਜੂ ਮੁਆਵਜ਼ੇ ਦਾ? ਹਾਂਜੀ, ਇਹ ਤਾਂ ਚਲੋ ਸਮਾਜ 'ਚ ਇਹ ਤਾਂ ਇਦਾਂ ਹੀ ਆ ਜੀ। ਚਲੋ ਜੇ ਕੋਈ ਥੋੜਾ ਬਹੁਤਾ ਐਵੇਂ ਨਾ ਤਾਂ ਸਾਡਾ ਘਾਟ ਕੋਈ ਪੂਰੀ ਕਰ ਸਕਦਾ, ਨਾ ਸੰਸਥਾਵਾਂ ਕਰ ਸਕਦੀਆਂ, ਨਾ ਸਰਕਾਰਾਂ ਕਰ ਸਕਦੀਆਂ। ਇਹਦਾ ਸਾਥ ਹੈ ਜੀ।
ਬਿਲਕੁਲ।
ਇਹ ਤਾਂ ਜਿਹੜੇ ਆ ਸਮਾਜ ਚ ਵੀਰ ਜੋ ਵੀ ਸੇਵਾ ਕਰ ਰਹੇ ਆ, ਉਹਦਾ ਸਾਥ ਦੇ ਰਹੇ ਸਾਨੂੰ, ਮੋਢੇ ਨਾਲ ਮੋਢਾ ਲਾ ਕੇ, ਜਿਵੇਂ ਕੋਈ ਡਿੱਗੇ ਨੂੰ ਕੋਈ ਆਸਰਾ ਦਿੰਦਾ ਬੰਦਾ ਉਠਾਉਂਦਾ, ਐਵੇਂ ਉਠਾ ਰਹੇ ਨੇ। ਆ ਆਇਆ ਜੀ।
ਤਾਂ ਬਿਲਕੁਲ ਸਮਾਜ ਸੇਵੀ ਵੀਰਾਂ ਅੱਗੇ ਗੁਹਾਰ ਜਿਹੜੀ ਆ ਉਹ ਲਗਾਈ ਜਾ ਲਗਾਈ ਜਾ ਰਹੀ ਆ। ਤਾਂ ਇੱਥੇ ਹੋਰ ਵੀ ਪਰਿਵਾਰਕ ਮੈਂਬਰ ਮੌਜੂਦ ਆ, ਬਜ਼ੁਰਗ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਨਾਮ ਕੀ ਹੈ ਤੁਹਾਡਾ? ਮਾਤਾ ਜੀ, ਕਿੰਨਾ ਕੁ ਔਖਾ ਹੋਇਆ ਪਿਆ, ਫਸਲ ਵੀ ਡੁੱਬ ਗਈ ਆ, ਪੋਤੀ ਦਾ ਵਿਆਹ ਰੱਖਿਆ ਹੋਇਆ ਤੇ ਪਰਿਵਾਰ ਕਹਿੰਦਾ ਕਿ ਸਾਡੇ ਕੋਲੇ ਕੁਝ ਵੀ ਨਹੀਂ ਗਾ ਕਿ ਜਿਹੜੀ ਧੀ ਦੀ ਡੋਲੀ ਜਿਹੜੀ ਆ ਉਹ ਇਹ ਘਰੋਂ ਤੋਰ ਸਕੀਏ।
ਵਾਹਿਗੁਰੂ ਜੀ, ਬਹੁਤ ਬਹੁਤ ਔਖਾ ਹੋਇਆ ਪਿਆ, ਬੜਾ ਔਖਾ ਹੋਇਆ ਪਿਆ। ਧੀਆਂ ਪੁੱਤਾਂ ਨੂੰ ਨਾ ਵੇਖ ਕੇ ਦੁੱਖ ਬੜਾ ਆਉਣ ਡਿਆ ਬੱਚੀਆਂ ਦਾ।
ਹੂੰ ਹੂੰ
ਨਾ ਕੋਈ ਬੱਚੀਆਂ ਦਾ ਨਾ ਕੋਈ ਰੀਝ ਨਾ ਪੂਰੀ ਹੋਈ, ਨਾ ਕੋਈ ਕੀਤਾ ਨਾ ਗਿਆ, ਤੇ ਕੀ ਕਰਾਂਗੇ, ਕਾਹਦੇ ਨਾਲ ਕਰ ਲਾਂਗੇ?
ਹੂੰ
ਅਗਲੇ ਸੱਜਣ ਤੋਂ ਵਿਆਹ ਮੰਗਣਾ ਹੀ ਆ, ਅਗਲੇ ਨੇ ਸਾਲ ਤੋਂ ਮੰਗੀ ਨੂੰ ਗੁੱਟ ਸੁੱਖ ਨਾ ਹੋ ਗਿਆ।
ਹੂੰ ਹੂੰ ਬਿਲਕੁਲ।
ਇਹ ਬੜਾ ਔਖਾ ਹੋਇਆ ਪਿਆ ਕੋਈ।
ਕੋਈ ਨਾ ਕੋਈ ਮਦਦ ਦਿੱਤੀ ਜਾਵੇ,
ਹੂੰ
ਕਿਰਪਾ ਕਰੇ।
ਕਿੱਥੇ ਚਾਵਾਂ ਨਾਲ ਅ, ਪੋਤੀ ਨੂੰ ਘਰੋਂ ਤੋਰਨਾ ਸੀਗਾ ਤਾਂ ਕਿੱਥੇ ਅੱਜ ਅ, ਸਮਾਜ ਸੇਵੀ ਵੀਰਾਂ ਦੇ ਜਿਹੜੇ ਅ, ਸਮਾਜ ਸੇਵਾ ਕਰਦੇ ਆ, ਉਹਨਾਂ ਦੀ ਮਦਦ ਲੈਣੀ ਪੈ ਰਹੀ ਆ।
ਬੱਚਾ ਵੀ ਮੇਰਾ ਬੱਜਲ ਹੈ, ਉਹਦਾ ਹੱਥ ਵੀ ਨਹੀਂ ਚੱਜ ਕੰਮ ਕਰ ਸਕਦਾ, ਤੇ ਬੱਚੇ ਜਿਹੜੇ ਨੇ ਉਹ ਵੀ ਬਹੁਤ ਦੁਖੀ ਹੋਏ ਪਏ ਨੇ।
ਹੂੰ ਹੂੰ
ਵੱਡਾ ਬੱਚਾ ਤਾਂ ਉਹਦਾ ਵੀ ਇਸ ਤਰ੍ਹਾਂ ਹੀ ਹੈ, ਜਵਾਕ ਉਸ ਤਰ੍ਹਾਂ ਹੀ ਆ ਵੀ ਅੱਗੇ ਪੈਲੀ ਨਾ ਹੋਈ, ਜ਼ਮੀਨ ਨਾ ਚੱਜ ਨਾ ਹੋਈ ਤਾਂ ਫਿਰ ਕਾਹਦੇ ਨਾਲ ਕਮਾਈ ਕਰ ਸਕਦੇ ਨੇ?
ਹੂੰ ਹੂੰ ਹੂੰ, ਬਿਲਕੁਲ, ਕਿਸਾਨ ਨੂੰ ਤਾਂ ਜ਼ਮੀਨ ਤੇ ਹੀ ਆਸ ਹੁੰਦੀ ਹੈ।
ਹਾਂਜੀ, ਬੱਚਿਆਂ ਦਾ ਬਹੁਤ ਦੁੱਖ ਆਉਣ ਡਿਆ।
ਹੂੰ
ਤੇ ਜੇ ਮਹਾਰਾਜ ਕੋਈ ਕਿਰਪਾ ਕਰੋ, ਕੋਈ ਮਦਦ ਮਦਦ ਕਰੋ ਸਾਡੀ ਤੇ ਚਲੋ ਆਹ ਸੌਖਾ ਹੋ ਜਾਵੇ ਕੰਮ।
ਹੂੰ ਹੂੰ ਬਿਲਕੁਲ। ਤਾਂ ਇਹ ਅ, ਪਰਿਵਾਰ ਆ, ਕਾਫੀ ਅ, ਭਾਵੁਕ ਜਿਹੜੀਆਂ ਤਸਵੀਰਾਂ, ਕਿਉਂਕਿ ਘਰ ਵਿੱਚ ਨਾ ਧੀ ਦਾ ਕਾਰਜ ਜਿਹੜਾ ਉਹ ਰੱਖਿਆ ਹੋਇਆ। ਦਸੰਬਰ ਵਿੱਚ ਦੱਸਿਆ ਜਾ ਰਿਹਾ ਕਿ ਵਿਆਹ ਰੱਖਿਆ ਹੋਇਆ ਸੀਗਾ, ਤਾਂ ਸਹੁਰੇ ਜਿਹੜੇ ਆ ਉਹ ਵਿਆਹ ਮੰਗ ਰਹੇ ਆ। ਜਵਾਨ ਧੀ ਆ, ਬੂਹੇ ਤੇ ਬੈਠੀ ਹੋਈ ਆ, ਤਾਂ ਫਸਲ ਜਿਹੜੀ ਆ ਉਹ ਪਾਣੀ ਵਿੱਚ ਡੁੱਬ ਗਈ ਆ। ਦੂਰ ਦੂਰ ਤੱਕ ਤੁਸੀਂ ਅ, ਨਜ਼ਰ ਮਾਰੋਗੇ ਤਾਂ ਇਹ ਸਾਰੀ ਦੀ ਸਾਰੀ ਫਸਲ ਜਿਹੜੀ ਆ, ਇਹ ਸਾਰੇ ਦਾ ਸਾਰਾ ਏਰੀਆ ਜਿਹੜਾ ਉਹ ਸਤਲੁਜ ਦਰਿਆ ਦੀ ਮਾਰ ਹੇਠ ਜਿਹੜਾ ਆ ਗਿਆ ਸੀਗਾ। ਤੇ ਇਹਨਾਂ ਕੋਲੇ ਮਹਿਜ ਹੀ ਅ, ਢਾਈ ਕਿੱਲੇ ਦੇ ਕਰੀਬ ਅ, ਜ਼ਮੀਨ ਜਿਹੜੀ ਆ ਉਹ ਦੱਸੀ ਜਾ ਰਹੀ ਆ, ਤਾਂ ਉਹ ਵੀ ਪਾਣੀ ਵਿੱਚ ਡੁੱਬ ਗਈ ਆ। ਤੇ ਹੁਣ ਐਨ ਆਰ ਆਈ ਵੀਰਾਂ ਅਤੇ ਸਮਾਜ ਸੇਵੀ ਵੀਰਾਂ ਅੱਗੇ ਪਰਿਵਾਰ ਵੱਲੋਂ ਗੁਹਾਰ ਲਗਾਈ ਜਾ ਰਹੀ ਆ। ਅਸੀਂ ਵੀ ਅਪੀਲ ਕਰਾਂਗੇ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜਿਹੜੀ ਆ ਉਹ ਕੀਤੀ ਜਾਵੇ, ਕਿਉਂਕਿ ਫਸਲ ਅ, ਕਿਸਾਨ ਨੂੰ ਅ, ਫਸਲ ਤੇ ਹੀ ਜਿਹੜੀ ਆਸ ਹੁੰਦੀ ਆ ਕਿ ਫਸਲ ਹੋਵੇਗੀ, ਕੋਈ ਕਰਜ਼ਾ ਉਤਾਰਾਂਗੇ, ਬੱਚਿਆਂ ਦਾ ਕਾਰਜ ਕਰਾਂਗੇ, ਤੇ ਪਰ ਹੁਣ ਫਸਲ ਵੀ ਜਿਹੜੀ ਆ ਉਹ ਡੁੱਬ ਚੁੱਕੀ ਆ। ਪਿਤਾ ਦੀ ਇੱਕ ਬਾਂਹ ਜਿਹੜੀ ਆ ਉਹ ਕੰਮ ਨਹੀਂ ਕਰਦੀ, ਕਰੰਟ ਲੱਗ ਗਿਆ ਸੀਗਾ, ਹੱਥ ਜਿਹੜਾ ਉਹ ਕੰਮ ਨਹੀਂ ਕਰਦਾ, ਤਾਂ ਇਸ ਕਰਕੇ ਉਹ ਮਿਹਨਤ ਮਜ਼ਦੂਰੀ ਵੀ ਜਿਹੜੀ ਬਾਹਰ ਆ ਉਹ ਨਹੀਂ ਕਰ ਸਕਦਾ, ਕਿਉਂਕਿ ਅ, ਜਿਹੜਾ ਮਿਹਨਤ ਮਜ਼ਦੂਰੀ ਦਾ ਕੰਮ ਆ ਉਹ ਇੱਕ ਹੱਥ ਨਾਲ ਨਹੀਂ ਹੋ ਸਕਦਾ। ਇਸ ਲਈ ਕਾਫੀ ਮੁਸੀਬਤਾਂ ਵਿੱਚੋਂ ਇਹ ਪਰਿਵਾਰ ਜਿਹੜਾ ਉਹ ਗੁਜ਼ਰਿਆ। ਤਾਂ ਅਸੀਂ ਫਿਰ ਇੱਕ ਵਾਰ ਅਪੀਲ ਕਰਾਂਗੇ ਕਿ ਇਸ ਅ, ਪਰਿਵਾਰ ਦੀ ਜਿੰਨੀ ਹੋ ਸਕਦੀ ਆ ਵੱਧ ਤੋਂ ਵੱਧ ਮਦਦ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਆ। ਹੋਰ ਵੀ ਇੱਥੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਜਿਨ੍ਹਾਂ ਨੇ ਅ, ਇਹਨਾਂ ਪਿੰਡਾਂ ਦਾ ਬੀੜਾ ਜਿਹੜਾ ਚੁੱਕਿਆ ਹੋਇਆ ਸੀਗਾ ਕਿ ਇਹਨਾਂ ਪਿੰਡਾਂ ਦੇ ਪਿੰਡਾਂ ਦਾ ਸਾਥ ਜਿਹੜਾ ਉਹ ਦੇਵਾਂਗੇ, ਅਗਰ ਜ਼ਮੀਨਾਂ ਡੁੱਬੀਆਂ, ਫਸਲ ਡੁੱਬੀ ਆ, ਤਾਂ ਜ਼ਮੀਨਾਂ ਜਿਹੜੀਆਂ ਵਾਹੀ ਉਹ ਕਰਕੇ ਦੇਵਾਂਗੇ, ਹੋਰ ਵੀ ਜਿਹੜੀ ਲੋੜ ਹੋਵੇਗੀ ਤਾਂ ਮਾਲੀ ਸਹਾਇਤਾ ਵੀ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਉਹਨਾਂ ਸੰਸਥਾਵਾਂ ਨੂੰ ਚਾਹੀਦਾ ਕਿ ਇਹੋ ਜਿਹੇ ਜਿਹੜੇ ਪਰਿਵਾਰ ਆ, ਖਾਸ ਕਰਕੇ ਇਸ ਪਰਿਵਾਰ ਦੀ ਗੱਲ ਕਰਾਂਗੇ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਆ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, punjabi lok channel.